ਨਮਸਕਾਰ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਇੱਕ ਐਸਾ ਕਾਨੂੰਨ ਬਣਾਇਆ ਸਰਕਾਰ ਜਾ ਰਹੀ ਹੈ, ਤਿਆਰ ਕਰ ਲਿਆ ਵਾ, ਉਹਦਾ ਡਰਾਫਟ ਵੀ ਤਿਆਰ ਹੋ ਗਿਆ। ਤੇ ਤੁਹਾਨੂੰ ਪਤਾ ਹੈ ਕਿ ਸਰਕਾਰ ਦਾ ਬਹੁਤ ਜ਼ੋਰ ਲੱਗਿਆ ਹੋਇਆ ਸੀ, ਜੇ ਕੋਈ ਨੈਸ਼ਨਲ ਰਿਪੋਰਟਰ ਹੁੰਦਾ ਸੀਗਾ, ਰਵੀਸ਼ ਕੁਮਾਰ ਵਾਂਗੂ ਜਾਂ ਹੋਰ ਵੀ ਕਈ ਸਾਰੇ ਹੈਗੇ ਆ ਜਿਹੜੇ YouTube 'ਤੇ ਚੈਨਲ ਬਣਾ ਕੇ ਬੈਠੇ ਆ, ਤੇ ਉਹਨਾਂ ਟੈ ਕੀ ਕਰਦੇ ਸੀਗੇ ਵੀ ਜਦੋਂ ਜੇ ਕਦੇ ਸਰਕਾਰ ਦੇ ਖਿਲਾਫ ਕੋਈ ਸ਼ਬਦ ਬੋਲ ਦਿੱਤਾ ਤਾਂ ਉਹਨਾਂ ਨੂੰ ਉੱਥੋਂ ਕੱਢ ਦਿੱਤਾ ਜਾਂਦਾ ਸੀਗਾ। ਤੇ ਉਹਨਾਂ ਨੇ ਆ ਕੇ ਦੁਖੀ ਹੋ ਕੇ ਤੇ ਆਪਣੇ YouTube channel ਬਣਾ ਲਏ ਸੀਗੇ। YouTube channel ਬਣਾਉਣ ਤੋਂ ਬਾਅਦ ਉਹ ਸਰਕਾਰ ਦੀਆਂ ਕਾਫੀ ਪੋਲਾਂ ਖੋਲ੍ਹਦੇ ਸੀਗੇ। ਉਹ ਇੱਕ ਸਰਕਾਰ ਜਿਹੜੀ ਇੱਕ ਸਾਡੇ ਦੇਸ਼ ਦੇ ਵਿੱਚ ਕਾਨੂੰਨ ਸੀਗਾ R T I. R T I ਤੁਸੀਂ ਕੋਈ ਵੀ ਬੰਦਾ ਪਾ ਸਕਦਾ ਆ, ਸਰ ਕਿਸੇ ਵੀ ਮੰਤਰੀ ਦੇ ਬਾਰੇ 'ਚ ਪੁੱਛ ਸਕਦਾ ਇਹਦੇ 'ਤੇ ਕਿੰਨੇ ਕੇਸ ਆ, ਇਹਦੀ ਸੰਪਤੀ ਕਿੰਨੀ ਹੈ, ਤੇ ਕਿਸੇ ਵੀ ਅਧਿਕਾਰੀ ਬਾਰੇ ਪੁੱਛ ਸਕਦਾ ਆ, ਜਾਣਕਾਰੀ ਲੈ ਸਕਦਾ ਆ। ਤੇ ਉਹਦੇ ਸਿਸਟਮ ਦੇ ਵਿੱਚ ਉਹਨੂੰ ਨੱਥ ਪਾਉਣ ਵਾਸਤੇ ਸਰਕਾਰ ਬੜੀ ਦੁਖੀ ਸੀ ਇਸ ਚੀਜ਼ ਤੋਂ, ਤੇ ਰਿਪੋਰਟਰਾਂ ਤੋਂ ਬਹੁਤ ਦੁਖੀ ਸੀ। ਜਦੋਂ ਗੱਲ ਕਰਦੇ ਸੀ, ਨਵੀਂ ਨਵੀਆਂ ਚੀਜ਼ਾਂ ਸਾਹਮਣੇ ਲੈ ਕੇ ਆਉਂਦੇ ਸੀ, ਭ੍ਰਸ਼ਟਾਚਾਰ ਜਿਹੜੇ ਕਰਦੇ ਸੀ ਉਹਨਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਸੀਗੀਆਂ। ਪਰ ਹੁਣ ਸਰਕਾਰ ਨੇ ਇੱਕ ਐਸਾ ਬਣਾਇਆ ਸਿਸਟਮ ਜਿਹਦੇ ਕਾਨੂੰਨ ਦੇ ਵਿੱਚ ਇਹ ਕਹਿੰਦਾ ਵੀ ਜੇਕਰ ਕੋਈ ਵੀ ਕਿਸੇ ਦਾ ਨਾਂ ਲੈ ਕੇ ਖਬਰ ਲਾਉਂਦਾ ਆ, ਬੇਸ਼ੱਕ ਉਹ ਸੱਚ ਆ ਝੂਠ ਆ, ਉਹਦੇ ਉੱਤੇ ਢਾਈ ਸੌ ਕਰੋੜ ਤੋਂ ਲਾ ਕੇ ਪੰਜ ਸੌ ਕਰੋੜ ਦਾ ਜੁਰਮਾਨਾ ਲਾਇਆ ਜਾਊਗਾ। ਕਹਿਣ ਦਾ ਮਤਲਬ ਇਹ ਹੈ ਕਿ ਰਿਪੋਰਟਰਾਂ ਦੇ ਮੂੰਹ ਨੂੰ ਬੰਦ ਕਰਾਇਆ ਜਾਵੇ, ਕਿਉਂਕਿ ਨਾ ਤਾਂ ਉਹ ਵਿਚਾਰਾ ਢਾਈ ਸੌ ਕਰੋੜ ਕੋਈ ਦੇ ਸਕੇ, ਨਾ ਉਹ ਪੰਜ ਸੌ ਕਰੋੜ ਦੇ ਸਕੇ, ਤੇ ਉਹ ਉਹਦੀਆਂ ਸੱਤ ਪੁਸ਼ਤਾਂ ਇਸੇ ਕੰਮ 'ਚ ਹੀ ਉਲਝੀਆਂ ਰਹਿਣ। ਕਹਿਣ ਦਾ ਮਤਲਬ ਪਹਿਲੇ ਝੂਠੇ ਕੇਸ ਬਣਾ ਕੇ ਉਲਝਾ ਲਿਆ ਜਾਂਦਾ ਸੀਗਾ, ਹੁਣ ਉਹਨਾਂ ਨੂੰ ਜਾ ਕੇ ਇਹ ਆਪਣੇ ਤਰੀਕੇ ਦੇ ਨਾਲ, ਯਾਨੀ ਕਿ ਇੱਕ ਕਾਨੂੰਨੀ ਤਰੀਕੇ ਦੇ ਨਾਲ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਡੈਮੋਕ੍ਰੇਸੀ ਦੇ ਵਿੱਚ। ਕੋਈ ਸਰਕਾਰ ਜਿਹੜੀ ਇੱਕ ਦਿਨ ਗੱਲਾਂ ਕਰਦੀ ਸੀਗੀ ਵੀ ਅਸੀਂ ਕਾਲਾ ਧਨ ਵਾਪਸ ਲੈ ਕੇ ਆਵਾਂਗੇ, ਭ੍ਰਸ਼ਟਾਚਾਰੀਆਂ ਨੂੰ ਫੜਾਂਗੇ, ਤੇ ਹੁਣ ਉਹੀ ਸਰਕਾਰ ਜਿਹੜੀ ਆ ਰਿਪੋਰਟਰਾਂ ਦਾ ਮੂੰਹ ਬੰਦ ਹੋ ਨਹੀਂ ਰਿਹਾ ਸੀਗਾ, ਉਹਨਾਂ ਦੇ ਕੋਲੋਂ ਕਿਸੇ ਤਰ੍ਹਾਂ ਕੋਈ ਚਾਰਾ ਨਹੀਂ ਚੱਲ ਰਿਹਾ ਸੀਗਾ, ਝੂਠੇ ਕੇਸ ਵੀ ਰਿਪੋਰਟਰਾਂ ਦੇ ਬਣਾਏ ਗਏ ਸੀਗੇ। ਪਰ ਹੁਣ ਕੀ ਕੀਤਾ ਜਾ ਰਿਹਾ ਕਿ ਇਹਨਾਂ ਨੂੰ ਫੜੋ ਤੇ ਇਹਨਾਂ ਦਾ ਇਹੋ ਜਿਹਾ ਕਾਨੂੰਨ ਹੀ ਇਹੋ ਜਿਹਾ ਬਣਾ ਦਿਓ ਜਿਹਦੇ 'ਤੇ ਨਾਂ ਹੀ ਨਾ ਲੈ ਸਕਣ ਕਿਸੇ ਵੀ ਅਧਿਕਾਰੀ ਦਾ, ਕਿਸੇ ਮੰਤਰੀ ਦਾ। ਕਹਿਣ ਦਾ ਮਤਲਬ ਵੀ ਹੁਣ ਖੁੱਲ੍ਹੀਆਂ ਛੁੱਟੀਆਂ ਆ ਤੁਹਾਨੂੰ, ਜਿੱਦਾਂ ਮਰਜ਼ੀ ਦੇਸ਼ ਨੂੰ ਲੁੱਟੋ, ਜੋ ਮਰਜ਼ੀ ਕਰੋ, ਕੋਈ ਤੁਹਾਡੀ ਖਬਰ ਨਹੀਂ ਲਾਊਗਾ, ਕੋਈ ਤੁਹਾਡਾ ਰੌਲਾ ਨਹੀਂ ਪਾਊਗਾ। ਕਹਿਣ ਦਾ ਮਤਲਬ ਆ ਵੀ ਹੁਣ ਮੋਦੀ ਹੁਣੀ ਪੂਰਾ ਆਪਣੀ ਕੁਰਸੀ ਦੇ ਨਾਲ ਚਿਪਕ ਚੁੱਕੇ ਆ, ਨਾ ਉਹ ਲਹਿਣਾ ਚਾਹੁੰਦੇ ਆ, ਨਾ ਉਹ ਉਤਰਨਾ ਚਾਹੁੰਦੇ ਆ। ਉਹਨਾਂ ਦਾ ਇਰਾਦਾ ਆ ਕਿ ਅੱਗੇ ਤੋਂ ਅੱਗੇ ਕਾਨੂੰਨ ਇਹੋ ਜਿਹੇ ਲੈ ਕੇ ਆਉਂਦੇ ਜਾਣ ਜਿਹਦੇ 'ਤੇ ਸਾਡੀ ਸਰਕਾਰ ਬਣੀ ਜਾਵੇ, ਹੋਰ ਦੂਜੀ ਸਰਕਾਰ ਕੋਈ ਆਵੇ ਹੀ ਨਾ, ਕੋਈ ਦੂਜੀ ਸਰਕਾਰ ਹਿੰਮਤ ਹੀ ਨਾ ਕਰੇ ਇਸ ਚੀਜ਼ ਦੀ। ਹੁਣ ਉਹਨਾਂ ਰਿਪੋਰਟਰਾਂ ਨੂੰ ਨੱਥ ਪਾਉਣ ਦੀ ਤਿਆਰੀ ਹੋ ਚੁੱਕੀ ਆ ਮਿੱਤਰੋ, ਤੇ ਆਪਣੇ ਆਪਣੇ ਚੈਨਲ ਦੇ ਉੱਤੇ ਵਿਚਾਰੇ YouTube ਦੇ ਉੱਤੇ ਉਹ ਆਪਣਾ ਆਪਣਾ ਜੋ ਸਿਸਟਮ ਚਲਾ ਰਹੇ ਸੀਗੇ, ਦੱਸ ਰਹੇ ਸੀ ਲੋਕਾਂ ਨੂੰ ਵੀ ਕੀ ਸਰਕਾਰ ਦੀਆਂ ਕਮੀਆਂ ਵੀ ਤਾਂ ਗਿਣਾਉਣ ਵਾਲਾ ਕੋਈ ਹੋਣਾ ਚਾਹੀਦਾ ਵਾ, ਕਿਉਂਕਿ ਤੁਹਾਨੂੰ ਪਤਾ ਦੂਜਾ ਤਾਂ ਗੋਦੀ ਮੀਡੀਆ ਸਾਰਾ ਸਰਕਾਰ ਦੇ ਗੁਣ ਗਾਉਣ ਦੇ ਵਿੱਚ ਹੀ ਲੱਗਿਆ ਹੋਇਆ ਵਾ, ਉਹਨੇ ਤਾਂ ਗਾਉਣੇ ਹੀ ਗਾਉਣੇ ਆ। ਅਤੇ ਉਹਨਾਂ ਨੇ ਕੋਈ ਇੱਦਾਂ ਦਾ ਤਾਂ ਕੋਈ ਚੀਜ਼ ਦਿਖਾਉਣੀ ਨਹੀਂ ਗੀ, ਨਾ ਉਹਨਾਂ ਨੇ ਕੋਈ ਖਬਰ ਲਾਉਣੀ ਆ, ਕਿਉਂਕਿ ਪਿੱਛੋਂ ਪੈਸੇ ਮਿਲਦੇ ਆ ਤਾਂ ਹੀ ਉਹਨਾਂ ਦੇ ਚੈਨਲ ਚੱਲਦੇ ਆ, ਉਹਨਾਂ ਨੂੰ ਐਡ ਮਿਲਦੀ ਆ ਚੈਨਲ ਚਲਾਉਣ ਵਾਸਤੇ। ਅਤੇ ਹੁਣ ਇਸ ਟਾਈਮ ਇਹੋ ਜਿਹਾ ਸਿਸਟਮ ਕੀਤਾ ਜਾ ਰਿਹਾ ਕਿ ਇਹਨਾਂ ਜਿਹੜੇ ਰਿਪੋਰਟਰਾਂ ਤੋਂ ਬੜੇ ਤੰਗ ਸੀ ਮੋਦੀ ਸਾਹਿਬ, ਤੁਹਾਨੂੰ ਪਤਾ ਵੀ ਬੜਾ ਇਹ ਸੁਣ ਹੀ ਨਹੀਂ ਸਕਦੇ ਆਪਣੇ ਖਿਲਾਫ, ਨਾ ਇਹਨਾਂ ਤੋਂ ਕਦੇ ਖੁੱਲ੍ਹੀ ਅੱਜ ਤਾਈਂ ਕੋਈ ਪ੍ਰੈਸ ਕਾਨਫਰੰਸ ਹੋਈ ਹੈ ਵੀ ਖੁੱਲ੍ਹੀ ਪ੍ਰੈਸ ਕਾਨਫਰੰਸ ਕਾਨਫਰੰਸ ਕਰਦੇ, ਜਿੱਦਾਂ ਮਨਮੋਹਨ ਸਿੰਘ ਵੀ ਕਰਦਾ ਰਿਹਾ ਵਾ ਵੀ ਖੁੱਲ੍ਹੀ ਕਾਨਫਰੰਸ ਕਰਕੇ ਸਾਹਮਣੇ ਆ ਕੇ ਅਤੇ ਗੱਲਾਂ ਦੇ ਜਵਾਬ ਦੇਣ, ਅਤੇ ਉਹਨਾਂ 'ਤੇ ਹਿੰਮਤ ਹੀ ਹੈ ਨਹੀਂ ਇੰਨੀ। ਉਹਨਾਂ ਨੂੰ ਤਾਂ ਬਸ ਇਹ ਆ ਵੀ ਦੂਰੋਂ ਦੂਰੋਂ ਕੈਮਰੇ ਨਾਲ ਬਣਾਉਣ, ਜਾਂ ਜਿਹੜੇ ਸਿਲੈਕਟਡ ਸਵਾਲ ਹੁੰਦੇ ਆ ਰਿਪੋਰਟਰ ਪੁੱਛਦੇ ਆ, ਜਾਂ ਉਹ ਪਹਿਲਾਂ ਸਿਲੈਕਟ ਕਰ ਲਏ ਜਾਂਦੇ ਆ, ਤਾਂ ਮੋਦੀ ਜੀ ਤੁਸੀਂ ਖਾਂਦੇ ਕੀ ਹੋ, ਮੋਦੀ ਜੀ ਤੁਸੀਂ ਪਾਉਂਦੇ ਕੀ ਹੋ, ਬਸ ਆਹੋ ਹੀ ਗੱਲਾਂ ਕੀਤੀਆਂ ਜਾਂਦੀਆਂ ਆ। ਅਤੇ ਸਾਰਾ ਕੁਛ ਉਹ ਆਪਣੇ ਹੱਥਾਂ ਵਿੱਚ ਲੈ ਕੇ ਇਸ ਦੇਸ਼ ਦੇ ਉੱਪਰ ਪੱਕਾ ਕਬਜ਼ਾ ਕਰਨ ਦੀ ਕੋਸ਼ਿਸ਼ ਹੀ ਹੈ ਇੱਕ ਕਿਸਮ ਦੀ। ਜਿਹੜੇ ਰਿਪੋਰਟਰ ਅੱਜ ਤੋਂ ਬਾਅਦ ਬੋਲਣਗੇ, ਇਹੋ ਜਿਹਾ ਕਾਨੂੰਨ ਪਹਿਲਾਂ ਸਾਡੇ ਹਰਿਆ ਜਿਹੜੀ ਆਪਣੀ ਰਾਜਸਥਾਨ ਸਰਕਾਰ ਹੈ, ਇਹ ਵੀ ਇੱਕ ਵਾਰੀ ਵਸੁੰਧਰਾ ਰਾਜੇ ਲੈ ਕੇ ਆ ਰਹੀ ਸੀ, ਪਰ ਉਹ ਕਾਨੂੰਨ ਮੁੜ ਕੇ ਟੋਏ 'ਚ ਪੈ ਗਿਆ ਕਿਉਂਕਿ ਲੋਕਾਂ ਨੇ ਵਿਰੋਧ ਬਹੁਤ ਕੀਤਾ ਸੀ ਉਸ ਚੀਜ਼ ਦਾ। ਇਹ ਕਾਨੂੰਨ ਹੁਣ ਸੈਂਟਰ ਸਰਕਾਰ ਲੈ ਕੇ ਆਉਣ ਜਾ ਰਹੀ ਹੈ, ਜਿਹਦੇ ਉੱਤੇ ਜਾਣੀ ਕਿ ਕੋਈ ਵੀ ਰਿਪੋਰਟਰ ਜਿਹੜਾ ਆ ਉਹ ਕਿਸੇ ਦਾ ਵੀ ਨਾਂ ਲੈ ਕੇ ਭ੍ਰਸ਼ਟਾਚਾਰ ਜੇ ਕੋਈ ਕਰਦਾ ਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਮਸਲਾ ਹੈਗਾ, ਉਹ ਕਿਸੇ ਦਾ ਵੀ ਨਾਂ ਲੈ ਕੇ ਗੱਲ ਕਰਕੇ ਉਹ ਗੱਲ ਨਹੀਂ ਕਰ ਸਕਦਾ, ਉਹ ਬੋਲ ਨਹੀਂ ਸਕਦਾ। ਕਹਿਣ ਦਾ ਮਤਲਬ ਆ ਮੂੰਹ ਸੀ ਦਿੱਤੇ ਗਏ ਆ, ਜਿੰਨੇ ਵੀ ਰਿਪੋਰਟਰ ਆ ਉਹਨਾਂ ਦੇ ਮੂੰਹ 'ਤੇ ਤਾਲੇ ਲੱਗਣਗੇ ਅੱਜ ਤੋਂ ਬਾਅਦ। ਕੋਈ ਇਸ ਇਹੋ ਜਿਹੀ ਚੰਗੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਗੁਣ ਗਾਉਂਦੇ ਮੋਦੀ ਸਾਹਿਬ, ਇਹਦੇ ਵਿੱਚ ਜਿਹੜਾ ਮੀਡੀਆ ਆ ਉਹਦਾ ਪੈਰਾਗ੍ਰਾਫ ਹੋਰ ਥੱਲੇ ਡਿੱਗਣ ਜਾ ਰਿਹਾ ਆ, ਕਿਉਂਕਿ ਇਹ ਇੱਕ ਵਰਲਡ ਦੇ ਵਿੱਚ ਜਦੋਂ ਸਰਵੇ ਕਰਕੇ ਇੱਕ ਰਿਪੋਰਟ ਜਾਰੀ ਕੀਤੀ ਜਾਂਦੀ ਹਰ ਸਾਲ ਵਾਸਤੇ, ਉਹਦੇ ਵਿੱਚ ਕੀ ਕੀਤਾ ਜਾਂਦਾ ਕਿ ਜਿਹੜੇ ਮੀਡੀਆ ਕਿੰਨਾ ਕੁ ਆਜ਼ਾਦ ਹੈ ਕਿਸ ਮੁਲਕ ਦਾ, ਉਹਦੇ ਬਾਰੇ 'ਚ ਦੱਸਿਆ ਜਾਂਦਾ ਆ। ਉਹ ਪੈਰਾਗ੍ਰਾਫ ਹੋਰ ਥੱਲੇ ਜਾਊਗਾ, ਹੁਣ ਜ਼ੀਰੋ 'ਤੇ ਹੀ ਆ ਜਾਣਾ ਚਾਹੀਦਾ, ਕਿਉਂਕਿ ਹੁਣ ਤਾਂ ਇਹ ਆ ਵੀ ਜੋ ਮਰਜ਼ੀ ਇਹ ਕਰਨ, ਕੋਈ ਇਹਨਾਂ ਦੇ ਖਿਲਾਫ ਨਾ ਬੋਲੇ, ਕੋਈ ਸਰਕਾਰ ਦੇ ਖਿਲਾਫ ਨਾ ਬੋਲੇ, ਕੋਈ ਇਹਨਾਂ ਦੇ ਖਿਲਾਫ ਕੋਈ ਗੱਲ ਨਾ ਕਰੇ, ਬਸ ਆਹੀ ਇਹਨਾਂ ਦਾ ਇੱਕ ਮੁੱਦਾ ਹੈਗਾ ਆ। ਇਹਦੇ ਵਿੱਚ ਹਿੰਦੀ ਦੇ ਵਿੱਚ ਤਾਂ ਕਾਫੀ YouTube ਦੇ ਉੱਤੇ ਰੌਲਾ ਪੈ ਰਿਹਾ, ਮੈਂ ਸੋਚਿਆ ਪੰਜਾਬੀ ਦੇ ਵਿੱਚ ਵੀ ਅੱਜ ਤੁਹਾਨੂੰ ਇਸ ਬਾਰੇ ਥੋੜ੍ਹਾ ਜਿਹਾ ਦੱਸਾਂ, ਜਾਣਕਾਰੀ ਦੇਵਾਂ ਵੀ ਇਹ ਕੀ ਕੀ ਕਰਨ ਜਾ ਰਹੇ ਆ। ਅਤੇ ਜਿਹੜਾ ਵੀ ਸਰਕਾਰ ਦੀਆਂ ਕਮੀਆਂ ਗਿਣਾਉਂਦਾ ਉਹਦੇ ਉੱਤੇ ਤਾਂ ਅੱਗੇ ਧੱਕਾ ਕੀਤਾ ਜਾਂਦਾ ਹੀ ਸੀਗਾ, ਜਾਂ ਉਹਨੂੰ ਚੈਨਲਾਂ ਤੋਂ ਕੱਢ ਦਿੱਤਾ ਜਾਂਦਾ ਸੀਗਾ, ਉਹ ਆਪਣੇ YouTube channel ਬਣਾ ਲੈਂਦਾ ਸੀਗਾ, ਫਿਰ ਉਹਦੇ ਉੱਤੇ ਜਾ ਕੇ ਉਹ ਬੋਲਦੇ ਸੀ। ਬਹੁਤ ਸਾਰੇ ਇਹੋ ਜਿਹੇ ਆਜ਼ਾਦ ਪੱਤਰਕਾਰ ਸੀਗੇ ਜਿਹੜੇ ਇਸ ਬਾਰੇ 'ਚ ਗੱਲ ਕਰਦੇ ਸੀਗੇ, ਪਰ ਅੱਜ ਇਹੋ ਜਿਹਾ ਕਾਲਾ ਦਿਨ ਆ ਗਿਆ ਕਿ ਆਰ ਟੀ ਆਈ ਜਿਹੜੀ ਹੈ, ਰਾਈਟ ਟੂ ਇਨਫੋਰਮੇਸ਼ਨ ਹੈ, ਉਹਦੇ ਉੱਤੇ ਵੀ ਬਹੁਤ ਸਾਰਾ ਜਾਣੀ ਕਿ ਉਹਨੂੰ ਕਬਜ਼ੇ 'ਚ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਵੀ ਕੋਈ ਇਹੋ ਜਿਹੀ ਇਨਫੋਰਮੇਸ਼ਨ ਨਾ ਲੈ ਸਕੇ ਕਿਸੇ ਬਾਰੇ 'ਚ ਵੀ, ਆਰ ਟੀ ਆਈ ਨਾ ਪਾ ਸਕੇ। ਅਤੇ ਜੇ ਪਾਉਂਦਾ ਵੀ ਆ ਅਤੇ ਜੇ ਉਹਨੂੰ ਕੋਈ ਜਾਣਕਾਰੀ ਕੋਈ ਮਿਲਦੀ ਵੀ ਹੈ ਵੀ ਕਿਸੇ ਕੋਲ ਕਿੰਨੀ ਸੰਪਤੀ ਆ, ਕੀ ਹੈ, ਉਹਦੇ ਉੱਤੇ ਕੋਈ ਸਵਾਲ ਨਾ ਚੱਕ ਸਕੇ। ਇਹ ਸਾਰਾ ਕੁਛ ਕੀਤਾ ਜਾ ਰਿਹਾ ਇਸ ਸਮੇਂ ਦੇ ਵਿੱਚ, ਆ ਦੋ ਚਾਰ ਦਿਨਾਂ ਦੇ ਵਿੱਚ ਹੀ ਇਹੋ ਜਿਹਾ ਹੋਇਆ ਵਾ। ਦੂਸਰਾ ਇੱਕ ਖਬਰ ਕੱਲ੍ਹ ਦੀ ਚੱਲ ਰਹੀ ਹੈ, ਉਹ ਵੀ ਬਹੁਤ ਮੰਦਭਾਗੀ ਆ, ਜਿਹੜਾ ਭੁਚਾਲ ਆਇਆ ਵਾ ਥਾਈਲੈਂਡ ਦੇ ਵਿੱਚ, ਉੱਥੇ ਵੀ ਔਰ ਬਰਮਾ ਦੇ ਵਿੱਚ ਵੀ ਬਹੁਤ ਵੱਡੀ ਬਿਲਡਿੰਗ ਵੀ ਡਿੱਗੀ ਆ, ਕਈ ਲੋਕ ਮਿਸਿੰਗ ਵੀ ਹੋ ਗਏ ਆ। ਸੈਵਨ ਪੁਆਇੰਟ ਸੈਵਨ ਐਰਥਕੁਏਕ ਜਿਹੜਾ ਆਇਆ ਸੀਗਾ, ਉਹਦੇ ਵਿੱਚ ਚਾਈਨਾ ਦੇ ਵਿੱਚ ਵੀ ਝਟਕੇ ਮਹਿਸੂਸ ਕੀਤੇ ਗਏ, ਇੰਡੀਆ ਦੀਆਂ ਜਿਹੜੀਆਂ ਨੋਰਥਰਨ ਸਟੇਟ ਨੇ ਉਹਨਾਂ ਦੇ ਵਿੱਚ ਵੀ ਝਟਕੇ ਮਹਿਸੂਸ ਕੀਤੇ ਗਏ। ਉਹ ਵੀ ਬਹੁਤ ਸਾਰਾ ਦਿੱਕਤ ਜਿਹੜੀ ਆ ਇਹ ਕੱਲ੍ਹ ਦੀ ਚੱਲੀ ਜਾ ਰਹੀ ਆ। ਅਤੇ ਇਹਦੇ ਵਾਸਤੇ ਅੱਜ ਮੈਂ ਥੋੜ੍ਹੀ ਜਿਹੀ ਇਹ ਗੱਲਬਾਤ ਕਰਨੀ ਚਾਹੁੰਦਾ ਸੀਗਾ। ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਕਾਲਾ ਧਨ ਵਾਪਸ ਲੈ ਕੇ ਆਵਾਂਗੇ, ਉਹੀ ਸਰਕਾਰ ਮੁੜ ਕੇ ਮੂੰਹ ਸੀ ਕੇ ਬੈਠ ਗਈ। ਅੱਜ ਤੱਕ ਇੰਨੇ ਸਾਲ ਹੋ ਗਏ ਆ ਚੁੱਪ ਕਰਕੇ ਬੈਠੀ ਆ, ਕੋਈ ਕਾਲਾ ਧਨ ਨਹੀਂ ਆਇਆ, ਕਿਸੇ ਉੱਤੇ ਕਾਰਵਾਈ ਨਹੀਂ ਹੋਈ, ਨਾ ਕੋਈ ਗੱਲਬਾਤ ਹੋਈ ਆ। ਜਿਹੜਾ ਉਹਨਾਂ ਦੇ ਖਿਲਾਫ ਬੋਲਦਾ ਉਹਨੂੰ ਤਾਂ ਈਡੀ ਲਾ ਕੇ, ਆਪਣੀਆਂ ਏਜੰਸੀਆਂ ਲਾ ਕੇ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਜਾਂ ਉਹਦੇ 'ਤੇ ਕੇਸ ਬਣਾਤੇ ਜਾਂਦੇ ਆ। ਜਿਹੜਾ ਉਹਦੇ ਵਿੱਚ ਚੱਲ ਜਾਂਦਾ, ਉਹ ਜਿੱਦਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜਾ ਧੋ ਹੁੰਦਾ, ਇਸੇ ਤਰ੍ਹਾਂ ਉਹ ਸਾਫ਼ ਹੋ ਕੇ ਬੀਜੇਪੀ ਦਾ ਮੁੜ ਕੇ ਜਦੋਂ ਉਹਦੇ ਵਿੱਚ ਬੀਜੇਪੀ ਚੱਲ ਜਾਂਦਾ ਤਾਂ ਮੁੜ ਕੇ ਉਹ ਜੀ ਸਾਫ਼ ਸੁਥਰਾ ਬੰਦਾ ਹੋ ਜਾਂਦਾ ਆ। ਇਹ ਕੁਛ ਕੀਤਾ ਜਾ ਰਿਹਾ, ਯਾਨੀ ਕਿ ਆਪਣੀਆਂ ਏਜੰਸੀਆਂ ਦਾ, ਆਪਣੀਆਂ ਤਾਕਤ ਦਾ ਜਿਹੜਾ ਪ੍ਰਯੋਗ ਆ ਉਹ ਦੂਸਰੇ ਲੋਕਾਂ ਦੇ ਖਿਲਾਫ ਕੀਤਾ ਜਾਂਦਾ ਆ। ਕਹਿਣ ਦਾ ਮਤਲਬ ਹੈ ਵੀ ਇੱਕ ਦਿਨ ਇਹੋ ਜਿਹਾ ਆਊਗਾ, ਯਾਨੀ ਕਿ ਇਹਨਾਂ ਨੂੰ ਦੁੱਖ ਹੋ ਰਿਹਾ ਵੀ ਕਿਸੇ ਤਰ੍ਹਾਂ ਸਾਡੀ ਗੱਦੀ ਕੱਲ੍ਹ ਨੂੰ ਚਲੀ ਨਾ ਜਾਵੇ, ਕੋਈ ਇਹੋ ਜਿਹਾ ਸਿਸਟਮ ਹੋਵੇ ਨਾ ਕਿ ਉਹਨਾਂ ਦੀ ਕੋਈ ਪ੍ਰੋਬਲਮ ਇਹੋ ਜਿਹੀ ਹੋਵੇ ਕਿ ਇਹਨਾਂ ਨੂੰ ਆਪਣੀ ਗੱਦੀ ਛੱਡਣੀ ਪੈ ਜਾਵੇ। ਇਹ ਸਿਸਟਮ ਸਾਰਾ ਜਿਹੜਾ ਸੀਗਾ ਕਈ ਕੰਟਰੀਆਂ ਦੇ ਵਿੱਚ ਚੱਲਿਆ ਸੀਗਾ, ਜਿਨ੍ਹਾਂ ਦੇ ਵਿੱਚ ਬਾਅਦ 'ਚ ਧੱਕੇ ਦੇ ਨਾਲ ਪਰਮਾਨੈਂਟ ਸਰਕਾਰਾਂ ਨੇ ਕਬਜ਼ਾ ਕਰ ਲਿਆ। ਪਹਿਲਾਂ ਤੋਂ ਚੁਣ ਕੇ ਆਈਆਂ ਸੀ, ਮੁੜ ਕੇ ਉਹਨਾਂ ਨੇ ਧੱਕੇ ਨਾਲ ਕਬਜ਼ਾ ਕਰ ਲਿਆ ਅਤੇ ਮੁੜ ਕੇ ਉਹਨਾਂ ਤੋਂ ਬਾਅਦ ਬਹੁਤ ਸਾਰੇ ਇਹੋ ਜਿਹੇ ਹੈਪਨ ਦੁਨੀਆ ਦੇ ਵਿੱਚ ਹੈਗੇ ਆ ਜਿਨ੍ਹਾਂ ਦੇ ਉੱਤੇ ਇਹੋ ਜਿਹਾ ਸਿਸਟਮ ਹੋਇਆ। ਹੁਣ ਤੁਸੀਂ ਮੈਨੂੰ ਇੱਕ ਗੱਲ ਆਪ ਹੀ ਸੋਚੋ ਕਿ ਢਾਈ ਸੌ ਕਰੋੜ ਤੋਂ ਪੰਜ ਸੌ ਕਰੋੜ ਰੁਪਈਆ ਜੁਰਮਾਨਾ ਕੌਣ ਦੇ ਸਕਦਾ? ਇੰਨਾ ਜੁਰਮਾਨਾ ਨਾ ਤਾਂ ਕਿਸੇ ਦੇ ਵਿੱਚ ਹਿੰਮਤ ਹੈ। ਇਹਦਾ ਮਤਲਬ ਉਹਨੂੰ ਸਦਾ ਵਾਸਤੇ ਚੱਕਰਾਂ ਦੇ ਵਿੱਚ ਪਾ ਦਿਓ, ਉਹ ਵਿਚਾਰਾ ਸਦਾ ਹੀ ਚੱਕਰਾਂ ਦੇ ਵਿੱਚ ਪਿਆ ਰਵੇ, ਆਪਣਾ ਮੂੰਹ ਬੰਦ ਕਰ ਲਵੇ। ਬਸ ਆਹੀ ਥੋੜ੍ਹੀ ਜਿਹੀ ਨਿਊਜ਼ ਜਿਹੜੀ ਤੁਹਾਡੇ ਨਾਲ ਅੱਜ ਕੱਲ੍ਹ ਦੇ ਵਿੱਚ ਸਾਂਝੀ ਕਰਨੀ ਸੀਗੀ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।